Achi aurat ਅਤੇ bad aurat ਵਿੱਚ ਆਹ ਜ਼ਰੂਰ ਫਰਕ ਹੁੰਦਾ। ਤੁਸੀਂ ਵੇਖਿਆ ਹੋਣਾ ਕਿ ਸਮਾਜ ਦੇ ਵਿੱਚ ਬਹੁਤ ਗਿਣਤੀ, ਬਹੁਤ ਜ਼ਿਆਦਾ ਚੰਗੀਆਂ ਔਰਤਾਂ ਨੇ, ਲੇਕਿਨ ਕੁਝ ਕੁ ਬੁਰੀਆਂ ਔਰਤਾਂ ਵੀ ਹੈਗੀਆਂ ਨੇ। ਲੇਕਿਨ ਜਿਹੜੀਆਂ ਖਾਨਦਾਨੀ ਔਰਤਾਂ ਹੁੰਦੀਆਂ ਨੇ, ਆਪਾਂ ਕੀ ਵੇਖਦੇ ਹਾਂ ਕਿ ਉਹਨਾਂ ਦਾ ਕਿਰਦਾਰ ਬੜਾ ਉੱਚਾ ਹੁੰਦਾ। ਉਹਨਾਂ ਦਾ ਬੋਲ ਚਾਲ, ਰਹਿਣ ਸਹਿਣ, ਬਹਿਣ ਉੱਠਣ, ਗੱਲ ਕਰਨ ਦਾ ਸਲੀਕਾ, ਜਾਂ ਉਹਨਾਂ ਦੇ ਮਤਲਬ ਸਹੁਰੇ ਪੇਕੇ ਪਰਿਵਾਰ 'ਚ ਵੀ ਕੋਈ ਗੱਲਬਾਤ ਹੋਵੇ ਤੇ ਹਮੇਸ਼ਾ ਉਹਨੂੰ ਦਬਾ ਕੇ ਜਾਂ ਉਹਦਾ ਸਹੀ ਹੱਲ ਕੱਢਣ 'ਚ ਸਹਿਯੋਗ ਕਰਨਗੀਆਂ। ਇਹ ਹਮੇਸ਼ਾ ਖਾਨਦਾਨੀ ਔਰਤਾਂ ਦਾ ਕੰਮ ਰਿਹਾ ਹੈ। ਇਹਤੋਂ ਇਲਾਵਾ ਵੀ ਬੜਾ ਵੱਡਾ ਕੰਮ ਹੁੰਦਾ ਖਾਨਦਾਨੀ ਔਰਤਾਂ ਦਾ। ਤੁਸੀਂ ਸਭ ਜਾਣਦੇ, ਜਿਹੜੀ ਔਰਤ ਆ, ਉਹਨੂੰ ਮਾਂ ਦਾ ਰੂਪ ਦਾ ਨਾਂ ਦਿੱਤਾ ਗਿਆ ਕਿ ਮਾਂ ਜਿਹੜੀ ਆ, ਉਹ ਰੱਬ ਵਰਗੀ ਹੁੰਦੀ ਆ। ਤੇ ਰੱਬ ਵਰਗੀਆਂ ਜਿਹੜੀਆਂ ਮਾਵਾਂ ਹੁੰਦੀਆਂ, ਫਿਰ ਰੱਬ ਵਰਗੇ ਹੀ ਕੰਮ ਕਰਦੀਆਂ ਨੇ, ਤੁਸੀਂ ਸਭ ਜਾਣਦੇ ਹੋ। ਲੇਕਿਨ ਕੁਝ ਕੁ ਔਰਤਾਂ ਬੁਰੀਆਂ ਵੀ ਹੁੰਦੀਆਂ ਨੇ, ਉਹ ਬੁਰੇ ਕੰਮ ਕਰਦੀਆਂ ਨੇ, ਬੁਰੇ ਵਿਚਾਰ ਰੱਖਦੀਆਂ ਨੇ, ਜਿਵੇਂ ਉਹ ਆਪਣੇ ਘਰ ਨੂੰ ਖੁਦ ਹੀ ਬਰਬਾਦ ਕਰ ਦੇਣਗੀਆਂ, ਇੱਥੋਂ ਤੱਕ ਕਈ ਤਾਂ ਆਪਣੀਆਂ ਬੱਚਿਆਂ ਨੂੰ ਛੱਡ ਕੇ ਵੀ ਚਲੇ ਜਾਣਗੀਆਂ, ਜਾਂ ਕਿਸੇ ਕਾਰਨ ਕਈ ਮੈਂ ਅਖਬਾਰ ਤੇ ਸੋਸ਼ਲ ਮੀਡੀਆ ਤੇ ਵੇਖਿਆ, ਕਈ ਔਰਤਾਂ ਨੇ ਆਪਣੇ ਬੱਚੇ ਤੱਕ ਮਾਰ ਦਿੱਤੇ। ਇਹ ਹੁੰਦੀਆਂ ਭੈੜੀਆਂ ਔਰਤਾਂ। ਲੇਕਿਨ ਸਭ ਸ਼ੁਕਰ ਰੱਬ ਦਾ ਅਸੀਂ ਕਰਦੇ ਹਾਂ ਕਿ ਸਾਡੇ ਸਮਾਜ 'ਚ ਬਹੁਤ ਗਿਣਤੀ ਔਰਤਾਂ ਰੱਬ ਵਰਗੀਆਂ ਨੇ। ਤੇ ਰੱਬ ਵਰਗੀ ਔਰਤ ਦੀ ਹੋਰ ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ, ਆਪਣੇ ਬੱਚਿਆਂ ਲਈ ਉਹ ਜਾਨ ਤੱਕ ਦੇਣ ਨੂੰ ਤਿਆਰ ਹੋ ਜਾਂਦੀ ਹੈ। ਆਪਣੇ ਬੱਚਿਆਂ ਦੀ ਸਿਹਤ ਸੰਭਾਲ, ਉਹਨਾਂ ਦੇ ਚੰਗੇ ਕਿਰਦਾਰ ਲਈ, ਚੰਗੀ ਜ਼ਿੰਦਗੀ ਦੇ ਲਈ ਉਹ ਆਪਣਾ ਸਭ ਕੁਝ ਕੁਰਬਾਨ ਕਰ ਦਿੰਦੀ ਹੈ। ਤੁਸੀਂ ਬਹੁਤ ਸਾਰੀਆਂ ਔਰਤਾਂ ਨੂੰ ਵੇਖਿਆ ਹੋਏਗਾ, ਉਹ ਮਤਲਬ ਭਾਵੇਂ ਆਪਣੇ ਪੇਕੇ ਪਰਿਵਾਰ 'ਚੋਂ ਬਹੁਤ ਸੌਖੀਆਂ ਵੀ ਰਹੀਆਂ ਹੋਣ, ਜਦੋਂ ਸਹੁਰੇ ਘਰ 'ਚ ਜੇ ਕਿਤੇ ਆਰਥਿਕ ਹਾਲਤ ਵੀ ਮਾੜੀ ਹੋ ਜਾਵੇ, ਉਹ ਤਾਂ ਵੀ ਆਪਣੀਆਂ ਜ਼ਿੰਦਗੀ ਦੀਆਂ ਉਹ ਖਾਹਿਸ਼ਾਂ ਨੂੰ, ਆਪਣੀਆਂ ਉਹ ਰੁਚੀਆਂ ਨੂੰ, ਉਹ ਆਪਣੇ ਖਾਣ ਪੀਣ ਦੀਆਂ, ਕੱਪੜੇ ਪਾਉਣ ਦੀਆਂ, ਰਹਿਣ ਸਹਿਣ ਦੀਆਂ ਆਦਤਾਂ ਨੂੰ ਇੱਕ ਪਾਸੇ ਰੱਖ ਕੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਉਹ ਲਗਾਤਾਰ ਸੰਘਰਸ਼ ਕਰਦੀਆਂ ਨੇ। ਭਾਵੇਂ ਉਹ ਉਮਰ ਤੋਂ ਪਹਿਲਾਂ ਵੀ ਬਜ਼ੁਰਗ ਕਿਉਂ ਨਾ ਹੋ ਜਾਣ, ਕਿਉਂ ਨਾ ਬਜ਼ੁਰਗ ਬੁੱਢੜੀਆਂ ਹੋ ਗਈਆਂ ਹੋਣ, ਪਰ ਉਹ ਕਦੀ ਤਾਅਨਾ ਨਹੀਂ ਮਾਰਨਗੀਆਂ, ਮੈਂ ਤੁਹਾਡੇ ਲਈ ਆਹ ਕਰ ਦਿੱਤਾ। ਇੰਨੀਆਂ ਚੰਗੀਆਂ ਹੁੰਦੀਆਂ ਨੇ ਔਰਤਾਂ ਜਿਹੜੀਆਂ ਰੱਬ ਵਰਗੀਆਂ ਹੁੰਦੀਆਂ ਨੇ। ਇਹਦੋਂ ਵੀ ਅਗਾੜੀ ਗੱਲ ਇਹ ਹੈ ਕਿ ਤੁਹਾਡੇ ਵਰਗੇ ਸੱਜਣ ਜਿਹੜੇ ਕਹਿੰਦੇ ਨੇ, ਸੁਝਾਅ ਦਿੰਦੇ ਨੇ ਕਿ ਜੇ ਔਰਤ ਨੂੰ ਪਤਾ ਲੱਗ ਜੇ ਨਾ ਕਿ ਮੈਂ ਮਰ ਜਾਣਾ ਵਾਂ, ਜਾਂ ਉਹਨੂੰ ਪਤਾ ਹੋਵੇ ਕਿ ਮੈਂ ਸ਼ਾਮਾਂ ਤੱਕ ਆਹ ਮੇਰੇ ਨਾਲ ਹੋ ਜਾਣਾ, ਉਹ ਆਪਣੇ ਬੱਚਿਆਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਨੂੰ ਤਿਆਰ ਹੁੰਦੀ ਹੈ ਵੀ ਕੋਈ ਨਹੀਂ, ਮਰਨ ਦੀ ਕਿਹੜੀ ਗੱਲ ਹੈਗੀ ਆ, ਮੈਂ ਇਹਨਾਂ ਦੇ ਕੱਪੜੇ ਧੋ ਦੇਵਾਂ, ਕੱਪੜੇ ਪ੍ਰੈਸ ਕਰ ਦੇਵਾਂ, ਖਾਣਾ ਬਣਾ ਦੇਵਾਂ। ਉਹ ਮਤਲਬ ਕਿਸੇ ਨੂੰ ਦੱਸਣ ਨੂੰ ਤਿਆਰ ਨਹੀਂ ਹੋਵੇਗੀ। ਇਸ ਕਰਕੇ ਔਰਤ ਨੂੰ ਇਸੇ ਕਰਕੇ ਕਿਹਾ ਜਾਂਦਾ ਕਿ ਔਰਤ ਰੱਬ ਵਰਗੀ ਹੁੰਦੀ ਆ ਤੇ ਸਾਨੂੰ ਇਹੋ ਜਿਹੀਆਂ ਔਰਤਾਂ ਦਾ ਸਤਿਕਾਰ ਕਰਨਾ ਚਾਹੀਦਾ। ਜਿਨ੍ਹਾਂ ਘਰਾਂ ਦੇ ਵਿੱਚ ਬਹੁਤ ਗਿਣਤੀ ਚੰਗੀਆਂ ਹੀ ਔਰਤਾਂ ਨੇ, ਸਾਨੂੰ ਉਹਨਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਉਹਦੇ ਪੇਕੇ ਪਰਿਵਾਰਾਂ ਨੂੰ, ਉਹਦੇ ਪਿਓ ਨੂੰ, ਮਾਂ ਨੂੰ, ਭਰਾਵਾਂ ਨੂੰ, ਭੈਣ ਨੂੰ ਜਾਂ ਉਹਨੂੰ ਬੁਰਾ ਨਹੀਂ ਕਹਿਣਾ ਚਾਹੀਦਾ। ਗੱਲ ਗੱਲ 'ਤੇ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। ਕਈ ਲੋਕ ਥੋੜ੍ਹੇ ਜਿਹੇ ਪੈਸੇ ਉਹਨਾਂ ਕੋਲ ਆ ਜਾਣ, ਥੋੜ੍ਹੀ ਜਿਹੀ ਜ਼ਿੰਦਗੀ ਸੌਖੀ ਹੋ ਜੇ, ਔਰਤ ਨੂੰ ਬਹੁਤ ਗਲਤ ਬੋਲਦੇ ਨੇ, ਭੱਦਾ ਬੋਲਦੇ ਨੇ। ਇਹ ਬੜੀ ਦੁੱਖ ਵਾਲੀ ਗੱਲ ਆ। ਮੈਂ ਸਮਝਦਾ ਕਿ ਹਰ ਇਨਸਾਨ ਨੂੰ ਇਸ ਬਾਰੇ ਸੋਚਣਾ ਚਾਹੀਦਾ। ਜੇ ਕੋਈ ਬੁਰੀ ਔਰਤ ਆ, ਉਹਦੇ ਬੁਰੇ ਕਰਮ ਨੇ, ਉਹਨੂੰ ਵੀ ਸੁਧਰ ਜਾਣਾ ਚਾਹੀਦਾ। ਉਹਨੂੰ ਵੀ ਚੰਗੀਆਂ ਔਰਤਾਂ ਤੋਂ ਸਿੱਖਣਾ ਚਾਹੀਦਾ ਕਿ ਚੰਗੀਆਂ ਔਰਤਾਂ ਦਾ ਕਿੰਨਾ ਸਤਿਕਾਰ ਹੁੰਦਾ ਸਮਾਜ 'ਚ।
ਉਹ ਕਿੱਦਾਂ ਅਦਬ ਨਾਲ ਬਹਿੰਦੀਆਂ ਨੇ, ਉੱਠਦੀਆਂ ਨੇ, ਕਿੰਨੀ ਇੱਜ਼ਤ ਹੁੰਦੀ ਆ, ਲੋਕੀ ਉਹਨਾਂ ਦਾ ਕਿੰਨਾ ਸਤਿਕਾਰ ਕਰਦੇ ਨੇ, ਉਹਦੇ ਭੈਣ ਭਰਾ ਕਿੰਨਾ ਸਤਿਕਾਰ ਕਰਦੇ ਨੇ। ਸਾਨੂੰ ਚੰਗੇ ਤੋਂ ਹਮੇਸ਼ਾ ਚੰਗੀ ਆਦਤ ਸਿੱਖਣੀ ਚਾਹੀਦੀ ਆ ਤੇ ਬੁਰੇ ਤੋਂ ਸਾਨੂੰ ਪਾਸਾ ਵੱਟ ਲੈਣਾ ਚਾਹੀਦਾ। ਇਹੋ ਹੀ ਇਨਸਾਨੀਅਤ ਆ। ਮੈਂ ਤੁਹਾਡਾ ਆਪਣਾ principal Bachittar Singh Tarsikka.